ਦਾ ਜਿਹੜਾ ਆ ਹੱਲ ਲੱਭਣ ਦੇ ਲਈ ਇੱਕ ਸਪੈਸ਼ਲ ਅਜਲਾਸ ਹੋਣਾ ਚਾਹੀਦਾ ਆ ਲੋਕ ਸਭਾ ਦਾ, ਰਾਜ ਸਭਾ ਦਾ, ਤੇ ਉਹਦੇ ਵਿੱਚ ਡਿਸਕਸ਼ਨ ਹੋਣੀ ਚਾਹੀਦੀ ਹੈ। ਔਰ ਇਹ ਬਹੁਤ ਅਹਿਮ ਗੱਲ ਹੈ ਕਿਉਂਕਿ ਉੱਥੇ ਦਾ AQI level ਜਿਹੜਾ ਆ ਲਗਾਤਾਰ ਵਾਧਾ ਨਜ਼ਰ ਆ ਰਿਹਾ। ਔਰ ਦਿੱਲੀ ਜਿਹੜਾ ਆ, ਦਿੱਲੀ ਦੇ ਲੋਕ ਜਿਹੜੇ ਨੇ ਉਹ ਇਸ ਗੱਲ ਦੀ ਚਿੰਤਾ ਕਰ ਰਹੇ ਨੇ ਕਿ ਉਹਨਾਂ ਦੇ ਨਵ ਜੰਮੇ ਬੱਚੇ ਜਿਹੜੇ ਨੇ ਉਹ ਤੰਦਰੁਸਤ ਕਿੱਦਾਂ ਰਹਿਣਗੇ। ਔਰ ਇੱਥੋਂ ਤੱਕ ਕਿ ਪਿੱਛੇ ਜੇ ਖਬਰ ਆਈ ਸੀ ਕਿ ਉੱਥੇ ਇੱਕ ਜਿਹੜਾ IAS officer ਹੈ, ਜਿਹੜੀ ਕਿ 8ਵੇਂ ਰੈਂਕ ਦੀ ਹੈ, ਉਸਨੇ ਆਪਣੀ ਜੌਬ ਤੋਂ ਰਿਜ਼ਾਈਨ ਇਸ ਕਰਕੇ ਦਿੱਤਾ ਕਿਉਂਕਿ ਉਹਦੀ ਪੋਸਟਿੰਗ ਪਿਛਲੇ ਕਾਫੀ ਸਮੇਂ ਤੋਂ ਦਿੱਲੀ ਦੇ ਵਿੱਚ ਸੀਗੀ ਔਰ ਉਹ ਦਿੱਲੀ ਦੇ ਵਿੱਚ ਸਾਹ ਲੈਣ ਨਹੀਂ ਸਕਦੀ ਸੀਗੀ। ਸਦਨ 'ਚ ਪ੍ਰਦੂਸ਼ਣ ਦੇ ਉੱਤੇ ਚਰਚਾ ਹੋਏਗੀ, ਰਾਹੁਲ ਗਾਂਧੀ ਦਾ ਇਹ ਬਿਆਨ ਆਇਆ ਆ ਔਰ ਇਹ ਬਹੁਤ ਅਹਿਮ ਬਿਆਨ ਉਦੋਂ ਆਇਆ ਜਦੋਂ ਦਿੱਲੀ ਦਾ AQI ਲਗਾਤਾਰ ਵਾਧਾ ਨਜ਼ਰ ਆ ਰਿਹਾ। ਸੋ ਆਪਣੇ ਆਪ ਦੇ ਵਿੱਚ ਰਾਹੁਲ ਗਾਂਧੀ ਜਿਸ ਹਿਸਾਬ ਦੇ ਨਾਲ, ਕਿਉਂਕਿ ਲੀਡਰ ਆਫ ਓਪੋਜੀਸ਼ਨ ਨੇ, ਉਹਨਾਂ ਦੀ ਚਿੰਤਾ ਜਿਹੜੀ ਆ ਉਹ ਜਾਇਜ਼ ਵੀ ਹੈ ਕਿਉਂਕਿ ਦਿੱਲੀ ਦਾ ਜਿਹੜਾ ਲੈਵਲ ਆਫ ਏਅਰ ਕੁਆਲਿਟੀ ਹੈ ਉਹ ਲਗਾਤਾਰ ਉਸ ਲੈਵਲ ਦੇ ਉੱਤੇ ਆ ਕਿ ਅਸੀਂ ਅੰਦਾਜ਼ਾ ਨਹੀਂ ਲਾ ਸਕਦੇ। ਅੱਜ ਸੁਪਰੀਮ ਕੋਰਟ ਨੇ ਵੀ ਕਿਹਾ ਕਿ ਸੁਪਰੀਮ ਕੋਰਟ ਇਹਦੇ ਵਿੱਚ ਕੀ ਕਰ ਸਕਦਾ। ਸਰਕਾਰਾਂ ਦੇ ਕੋਲ ਇੱਕ ਬਾਡੀ ਹੈ, ਸਰਕਾਰਾਂ ਦੇ ਕੋਲ ਲਾਅ ਐਂਡ ਆਰਡਰ ਹੈ, ਸਰਕਾਰਾਂ ਦੇ ਕੋਲ ਮਸ਼ੀਨਰੀ ਹੈ, ਪੈਸਾ ਆ ਔਰ ਸਰਕਾਰਾਂ ਜਿਹੜੀਆਂ ਨੇ ਉਹਨਾਂ ਨੂੰ ਚਾਹੀਦਾ ਹੈ ਕਿ ਉਹ ਸਭ ਕੁਝ ਕਰਨ। ਪਰ ਉਧਰ ਦਿੱਲੀ ਦੀ ਗੱਲ ਕੀਤੀ ਜਾਵੇ ਤਾਂ ਦਿੱਲੀ ਦੇ ਵਿੱਚ ਲਗਾਤਾਰ ਜਿਹੜੀ ਹਵਾ ਦੀ ਗੁਣਵੱਤਾ ਆ ਉਹ ਹਮੇਸ਼ਾ ਮਤਲਬ ਉਸ ਲੈਵਲ ਦੇ ਉੱਤੇ ਪਹੁੰਚਦੀ ਜਾ ਰਹੀ ਹੈ ਜਿੱਥੇ ਕਿ ਦਿੱਲੀ ਨੂੰ ਗੈਸ ਚੈਂਬਰ ਤੱਕ ਕਿਹਾ ਜਾ ਰਿਹਾ। ਪਰ ਉਧਰ ਰਾਹੁਲ ਗਾਂਧੀ ਨੇ ਚਿੰਤਾ ਜਤਾਈ ਹੈ ਔਰ ਇਹ ਕਿਹਾ ਆ ਕਿ ਦਿੱਲੀ ਦੇ ਵਿੱਚ ਜਿਹੜਾ ਆ ਗੈਸ ਚੈਂਬਰ ਜਿਹੜਾ ਆ ਉਹ ਖਤਰੇ ਦਾ ਸਭ ਤੋਂ ਜ਼ਿਆਦਾ ਖਤਰੇ ਦੀ ਘੰਟੀ ਹੈ ਔਰ ਉਹਦੇ ਤੇ ਚਰਚਾ ਕਰਨ ਦੇ ਲਈ ਇੱਕ ਵਿਸ਼ੇਸ਼ ਇਜਲਾਸ ਹੋਣਾ ਚਾਹੀਦਾ ਹੈ ਲੋਕ ਸਭਾ ਦਾ, ਤਾਂ ਜੋ ਬੱਚਿਆਂ ਨੂੰ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾਇਆ ਜਾ ਸਕੇ। ਰਾਹੁਲ ਗਾਂਧੀ ਨੇ ਇਹ ਕਿਹਾ ਹੈ ਕਿ ਅਸੀਂ ਇਹਦੇ ਉੱਤੇ ਲਗਾਤਾਰ ਕੰਮ ਕਰਾਂਗੇ ਔਰ ਦਿੱਲੀ ਦੇ AQI level ਦੇ ਉੱਤੇ ਜਿਹੜੀ ਹੈ ਗੱਲ ਹੋਣੀ ਚਾਹੀਦੀ ਹੈ, ਸਦਨ 'ਚ ਪ੍ਰਦੂਸ਼ਣ ਤੇ ਚਰਚਾ ਹੋਵੇ। ਔਰ ਨਾਲ ਦੇ ਨਾਲ ਉਹਨਾਂ ਨੇ ਕਿਹਾ ਕਿ ਜਦੋਂ ਮੈਂ ਕਿਸੇ ਮਾਂ ਨੂੰ ਮਿਲਦਾ ਆ ਤੇ ਮੇਰੇ ਕੋਲੇ ਉਹੀ ਸਵਾਲ ਪੁੱਛਦੇ ਨੇ। ਸੋ ਦਿੱਲੀ ਦੀ ਹਵਾ ਨੂੰ ਲੈ ਕੇ ਰਾਹੁਲ ਗਾਂਧੀ ਦੀ ਚਿੰਤਾ ਆ ਔਰ ਰਾਹੁਲ ਗਾਂਧੀ ਨੇ ਕਿਹਾ ਆ ਕਿ ਵਿਸ਼ੇਸ਼ ਇਜਲਾਸ ਹੋਣਾ ਚਾਹੀਦਾ ਆ ਲੋਕ ਸਭਾ ਦਾ। ਬੱਚਿਆਂ ਲਈ ਸਾਫ਼ ਹਵਾ ਮੰਗ ਕਰ ਰਹੀਆਂ ਨੇ ਮਾਵਾਂ ਔਰ ਉਹ ਇੱਕ ਸਭ ਤੋਂ ਵੱਡੀ ਅਹਿਮ ਗੱਲ ਹੈ ਕਿਉਂਕਿ ਨੈਸ਼ਨਲ ਕੈਪੀਟਲ ਹੈ ਦਿੱਲੀ ਔਰ ਨੈਸ਼ਨਲ ਕੈਪੀਟਲ ਦਾ ਦਮ ਘੁੱਟ ਰਿਹਾ ਹੋਵੇ ਤਾਂ ਲੀਡਰ, ਸਿਆਸਤਦਾਨ ਆਰਾਮ ਦੇ ਨਾਲ ਬੈਠੇ ਹੋਣ ਤਾਂ ਸਵਾਲ ਤੇ ਖੜੇ ਹੁੰਦੇ ਹੀ ਹੈ, ਕਿਉਂਕਿ ਪਿਛਲੇ 8 ਦਿਨਾਂ ਦਾ ਜੇਕਰ AQI level ਦੇਖਿਆ ਜਾਵੇ ਦਿੱਲੀ ਦਾ ਤਾਂ ਉਹ ਸਾਹ ਨਹੀਂ ਲਿਆ ਜਾ ਸਕਦਾ ਉਸ ਦੇ ਅੰਦਰ, ਉਹ ਇੱਕ ਤਰੀਕੇ ਦੇ ਨਾਲ ਜ਼ਹਿਰ ਹੈ। ਔਰ ਇਹ ਵੀ ਕਿਹਾ ਕਿ ਕੰਪਨੀਆਂ ਨੂੰ ਇਹ ਵੀ ਕਿਹਾ ਆ ਕਿ ਵਰਕ ਫਰੋਮ ਹੋਮ ਦਿੱਤਾ ਜਾਵੇ ਕਿਉਂਕਿ ਦਿੱਲੀ ਦੇ ਵਿੱਚ ਸਮੌਗ ਇਦਾਂ ਦੀ ਹੈ ਕਿ ਤੁਹਾਨੂੰ ਲੱਗੇਗਾ ਕਿ ਰਾਤ ਪੈ ਗਈ ਹੈ, ਦੁਪਹਿਰ ਨਹੀਂ, ਦਿਨ ਨਹੀਂ, ਰਾਤ ਵਰਗਾ ਮਾਹੌਲ ਹੈ ਔਰ ਇਹ ਖਤਰਨਾਕ ਹੈ। ਪਰ ਫਿਲਹਾਲ ਹੁਣ ਇੱਥੇ ਤੇ ਲੀਡਰ ਆਫ ਓਪੋਜੀਸ਼ਨ ਦਾ ਬਿਆਨ ਆਇਆ ਆ ਔਰ ਉਹਨਾਂ ਨੇ ਕਿਹਾ ਆ ਕਿ ਸਪੈਸ਼ਲ ਸਦਨ ਦਾ ਜਿਹੜਾ ਆ ਇੱਕ ਪ੍ਰਾਵਧਾਨ ਹੋਣਾ ਚਾਹੀਦਾ ਆ, ਉਹਦੇ ਤੇ ਡਿਸਕਸ਼ਨ ਸਿਰਫ ਤੇ ਸਿਰਫ ਪੋਲਿਊਸ਼ਨ ਤੇ ਹੋਵੇ, ਦਿੱਲੀ ਦੀ ਹਵਾ ਦੀ ਗੁਣਵੱਤਾ ਤੇ ਹੋਵੇ। ਔਰ ਇਸ ਸਮੇਂ ਇਹ ਬਹੁਤ ਵੱਡੀ ਖਬਰ ਰਾਹੁਲ ਗਾਂਧੀ ਦੇ ਵੱਲੋਂ, ਰਾਹੁਲ ਗਾਂਧੀ ਨੇ ਜਿਹੜਾ ਆ ਇੱਕ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾ ਕੇ ਕਿਹਾ ਆ ਕਿ ਮਾਵਾਂ ਮਿਲਦੀਆਂ ਨੇ ਤਾਂ ਉਹ ਚਿੰਤਾ ਜਤਾਉਂਦੀਆਂ ਨੇ ਔਰ ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਇਹਦੇ ਤੇ ਗੱਲ ਕਰੀਏ। AQI level ਜਿਹੜਾ ਆ ਲਗਾਤਾਰ ਵਾਧਾ ਨਜ਼ਰ ਆ ਰਿਹਾ ਔਰ ਦਿੱਲੀ ਜਿਹੜਾ ਆ, ਦਿੱਲੀ ਦੇ ਲੋਕ ਜਿਹੜੇ ਨੇ ਉਹ ਇਸ ਗੱਲ ਦੀ ਚਿੰਤਾ ਕਰ ਰਹੇ ਨੇ ਕਿ ਉਹਨਾਂ ਦੇ ਨਵ ਜੰਮੇ ਬੱਚੇ ਜਿਹੜੇ ਨੇ ਉਹ ਤੰਦਰੁਸਤ ਕਿੱਦਾਂ ਰਹਿਣਗੇ। ਔਰ ਇੱਥੋਂ ਤੱਕ ਕਿ ਪਿੱਛੇ ਜਿਹੇ ਖਬਰ ਆਈ ਸੀ ਕਿ ਉੱਥੇ ਇੱਕ ਜਿਹੜਾ ਆਈਏਐਸ ਆਫੀਸਰ ਹੈ, ਜਿਹੜੀ ਕਿ 8ਵੇਂ ਰੈਂਕ ਦੀ ਹੈ, ਉਸਨੇ ਆਪਣੀ ਜੌਬ ਤੋਂ ਰਿਜ਼ਾਈਨ ਇਸ ਕਰਕੇ ਦਿੱਤਾ ਕਿਉਂਕਿ ਉਹਦੀ ਪੋਸਟਿੰਗ ਪਿਛਲੇ ਕਾਫੀ ਸਮੇਂ ਤੋਂ ਦਿੱਲੀ ਦੇ ਵਿੱਚ ਸੀਗੀ ਔਰ ਉਹ ਦਿੱਲੀ ਦੇ ਵਿੱਚ ਸਾਹ ਲੈਣ ਨਹੀਂ ਸਕਦੀ ਸੀਗੀ। ਸਦਨ 'ਚ ਪ੍ਰਦੂਸ਼ਣ ਦੇ ਉੱਤੇ ਚਰਚਾ ਹੋਏਗੀ, ਰਾਹੁਲ ਗਾਂਧੀ ਦਾ ਇਹ ਬਿਆਨ ਆਇਆ ਆ ਔਰ ਇਹ ਬਹੁਤ ਅਹਿਮ ਬਿਆਨ ਉਦੋਂ ਆਇਆ ਜਦੋਂ ਦਿੱਲੀ ਦਾ AQI ਲਗਾਤਾਰ ਵਾਧਾ ਨਜ਼ਰ ਆ ਰਿਹਾ। ਸੋ ਆਪਣੇ ਆਪ ਦੇ ਵਿੱਚ ਰਾਹੁਲ ਗਾਂਧੀ ਜਿਸ ਹਿਸਾਬ ਦੇ ਨਾਲ, ਕਿਉਂਕਿ ਲੀਡਰ ਆਫ ਓਪੋਜੀਸ਼ਨ ਨੇ, ਉਹਨਾਂ ਦੀ ਚਿੰਤਾ ਜਿਹੜੀ ਆ ਉਹ ਜਾਇਜ਼ ਵੀ ਹੈ ਕਿਉਂਕਿ ਦਿੱਲੀ ਦਾ ਜਿਹੜਾ ਲੈਵਲ ਆਫ ਏਅਰ ਕੁਆਲਿਟੀ ਹੈ ਉਹ ਲਗਾਤਾਰ ਉਸ ਲੈਵਲ ਦੇ ਉੱਤੇ ਆ ਕਿ ਅਸੀਂ ਅੰਦਾਜ਼ਾ ਨਹੀਂ ਲਾ ਸਕਦੇ। ਅੱਜ ਸੁਪਰੀਮ ਕੋਰਟ ਨੇ ਵੀ ਕਿਹਾ ਕਿ ਸੁਪਰੀਮ ਕੋਰਟ ਇਹਦੇ ਵਿੱਚ ਕੀ ਕਰ ਸਕਦਾ ਹੈ। ਸਰਕਾਰਾਂ ਦੇ ਕੋਲ ਇੱਕ ਬਾਡੀ ਹੈ, ਸਰਕਾਰਾਂ ਦੇ ਕੋਲ ਲਾਅ ਐਂਡ ਆਰਡਰ ਹੈ, ਸਰਕਾਰਾਂ ਦੇ ਕੋਲ ਮਸ਼ੀਨਰੀ ਹੈ, ਪੈਸਾ ਆ ਔਰ ਸਰਕਾਰਾਂ ਜਿਹੜੀਆਂ ਨੇ ਉਹਨਾਂ ਨੂੰ ਚਾਹੀਦਾ ਹੈ ਕਿ ਉਹ ਸਭ ਕੁਝ ਕਰਨ। ਪਰ ਉਧਰ ਦਿੱਲੀ ਦੀ ਗੱਲ ਕੀਤੀ ਜਾਵੇ ਤਾਂ ਦਿੱਲੀ ਦੇ ਵਿੱਚ ਲਗਾਤਾਰ ਜਿਹੜੀ ਹਵਾ ਦੀ ਗੁਣਵੱਤਾ ਆ ਉਹ ਹਮੇਸ਼ਾ ਮਤਲਬ ਉਸ ਲੈਵਲ ਦੇ ਉੱਤੇ ਪਹੁੰਚਦੀ ਜਾ ਰਹੀ ਹੈ ਜਿੱਥੇ ਕਿ ਦਿੱਲੀ ਨੂੰ ਗੈਸ ਚੈਂਬਰ ਤੱਕ ਕਿਹਾ ਜਾ ਰਿਹਾ। ਪਰ ਉਧਰ ਰਾਹੁਲ ਗਾਂਧੀ ਨੇ ਚਿੰਤਾ ਜਤਾਈ ਹੈ ਔਰ ਇਹ ਕਿਹਾ ਆ ਕਿ ਦਿੱਲੀ ਦੇ ਵਿੱਚ ਜਿਹੜਾ ਆ ਗੈਸ ਚੈਂਬਰ ਜਿਹੜਾ ਆ ਉਹ ਖਤਰੇ ਦਾ ਸਭ ਤੋਂ ਜ਼ਿਆਦਾ ਖਤਰੇ ਦੀ ਘੰਟੀ ਹੈ ਔਰ ਉਹਦੇ ਤੇ ਚਰਚਾ ਕਰਨ ਦੇ ਲਈ ਇੱਕ ਵਿਸ਼ੇਸ਼ ਇਜਲਾਸ ਹੋਣਾ ਚਾਹੀਦਾ ਹੈ ਲੋਕ ਸਭਾ ਦਾ, ਤਾਂ ਜੋ ਬੱਚਿਆਂ ਨੂੰ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾਇਆ ਜਾ ਸਕੇ। ਰਾਹੁਲ ਗਾਂਧੀ ਨੇ ਇਹ ਕਿਹਾ ਹੈ ਕਿ ਅਸੀਂ ਇਹਦੇ ਉੱਤੇ ਲਗਾਤਾਰ ਕੰਮ ਕਰਾਂਗੇ ਔਰ ਦਿੱਲੀ ਦੇ AQI level ਦੇ ਉੱਤੇ ਜਿਹੜੀ ਹੈ ਗੱਲ ਹੋਣੀ ਚਾਹੀਦੀ ਹੈ, ਸਦਨ 'ਚ ਪ੍ਰਦੂਸ਼ਣ ਤੇ ਚਰਚਾ ਹੋਵੇ। ਔਰ ਨਾਲ ਦੇ ਨਾਲ ਉਹਨਾਂ ਨੇ ਕਿਹਾ ਕਿ ਜਦੋਂ ਮੈਂ ਕਿਸੇ ਮਾਂ ਨੂੰ ਮਿਲਦਾ ਆ ਤੇ ਮੇਰੇ ਕੋਲੇ ਉਹੀ ਸਵਾਲ ਪੁੱਛਦੇ ਨੇ। ਸੋ ਦਿੱਲੀ ਦੀ ਹਵਾ ਨੂੰ ਲੈ ਕੇ ਰਾਹੁਲ ਗਾਂਧੀ ਦੀ ਚਿੰਤਾ ਆ ਔਰ ਰਾਹੁਲ ਗਾਂਧੀ ਨੇ ਕਿਹਾ ਆ ਕਿ ਵਿਸ਼ੇਸ਼ ਇਜਲਾਸ ਹੋਣਾ ਚਾਹੀਦਾ ਆ ਲੋਕ ਸਭਾ ਦਾ, ਬੱਚਿਆਂ ਲਈ ਸਾਫ਼ ਹਵਾ ਮੰਗ ਕਰ ਰਹੀਆਂ ਨੇ ਮਾਵਾਂ ਔਰ ਉਹ ਇੱਕ ਸਭ ਤੋਂ ਵੱਡੀ ਅਹਿਮ ਗੱਲ ਹੈ ਕਿਉਂਕਿ ਨੈਸ਼ਨਲ ਕੈਪੀਟਲ ਹੈ ਦਿੱਲੀ ਔਰ ਨੈਸ਼ਨਲ ਕੈਪੀਟਲ ਦਾ ਦਮ ਘੁੱਟ ਰਿਹਾ ਹੋਵੇ ਤਾਂ ਲੀਡਰ, ਸਿਆਸਤਦਾਨ ਆਰਾਮ ਦੇ ਨਾਲ ਬੈਠੇ ਹੋਣ ਤਾਂ ਸਵਾਲ ਤੇ ਖੜੇ ਹੁੰਦੇ ਹੀ ਹੈ, ਕਿਉਂਕਿ ਪਿਛਲੇ 8 ਦਿਨਾਂ ਦਾ ਜੇਕਰ AQI level ਦੇਖਿਆ ਜਾਵੇ ਦਿੱਲੀ ਦਾ ਤਾਂ ਉਹ ਸਾਹ ਨਹੀਂ ਲਿਆ ਜਾ ਸਕਦਾ ਉਸ ਦੇ ਅੰਦਰ, ਉਹ ਇੱਕ ਤਰੀਕੇ ਦੇ ਨਾਲ ਜ਼ਹਿਰ ਹੈ। ਔਰ ਇਹ ਵੀ ਕਿਹਾ ਕਿ ਕੰਪਨੀਆਂ ਨੂੰ ਇਹ ਵੀ ਕਿਹਾ ਆ ਕਿ ਵਰਕ ਫਰੋਮ ਹੋਮ ਦਿੱਤਾ ਜਾਵੇ, ਕਿਉਂਕਿ ਦਿੱਲੀ ਦੇ ਵਿੱਚ ਸਮੌਗ ਇਦਾਂ ਦੀ ਹੈ ਕਿ ਤੁਹਾਨੂੰ ਲੱਗੇਗਾ ਕਿ ਰਾਤ ਪੈ ਗਈ ਹੈ, ਦੁਪਹਿਰ ਨਹੀਂ, ਦਿਨ ਨਹੀਂ, ਰਾਤ ਵਰਗਾ ਮਾਹੌਲ ਹੈ ਔਰ ਇਹ ਖਤਰਨਾਕ ਹੈ। ਪਰ ਫਿਲਹਾਲ ਹੁਣ ਇੱਥੇ ਤੇ ਲੀਡਰ ਆਫ ਓਪੋਜੀਸ਼ਨ ਦਾ ਬਿਆਨ ਆਇਆ ਆ ਔਰ ਉਹਨਾਂ ਨੇ ਕਿਹਾ ਆ ਕਿ ਸਪੈਸ਼ਲ ਸਦਨ ਦਾ ਜਿਹੜਾ ਆ ਇੱਕ ਪ੍ਰਾਵਧਾਨ ਹੋਣਾ ਚਾਹੀਦਾ ਆ, ਉਹਦੇ ਤੇ ਡਿਸਕਸ਼ਨ ਸਿਰਫ ਤੇ ਸਿਰਫ ਪੋਲਿਊਸ਼ਨ ਤੇ ਹੋਵੇ, ਦਿੱਲੀ ਦੀ ਹਵਾ ਦੀ ਗੁਣਵੱਤਾ ਤੇ ਹੋਵੇ। ਔਰ ਇਸ ਸਮੇਂ ਇਹ ਬਹੁਤ ਵੱਡੀ ਖਬਰ ਰਾਹੁਲ ਗਾਂਧੀ ਦੇ ਵੱਲੋਂ, ਰਾਹੁਲ ਗਾਂਧੀ ਨੇ ਜਿਹੜਾ ਆ ਇੱਕ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾ ਕੇ ਕਿਹਾ ਆ ਕਿ ਮਾਵਾਂ ਮਿਲਦੀਆਂ ਨੇ ਤਾਂ ਉਹ ਚਿੰਤਾ ਜਤਾਉਂਦੀਆਂ ਨੇ ਔਰ ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਇਹਦੇ